4S ਸਕੂਲੇ ਪੜ੍ਹਦਾ ਬੱਚਾ, ਇਹਨਾਂ ਦਾ ਵੀਰ, ਬੇਟਾ ਇਹਨਾਂ ਦਾ। ਆਹ ਵੇਖੋ ਵੀ 4S ਦਾ ਕੋਈ ਮਾਸਟਰ ਉੱਥੇ, ਕੋਈ ਹਿਮਾਚਲ ਦਾ ਮਾਸਟਰ ਆ, ਕੋਈ ਭਈਆ ਜਾਂ ਕੁਛ ਲਾ ਲਓ, ਪਤਾ ਨਹੀਂ ਕੌਣ ਉਹ। ਅਜੇ ਕੋਈ ਨਾਮ ਆ। ਉਹ ਬੱਚੇ ਉਹਨੇ ਕੋਈ ਬੱਚਾ ਆਂਹਦਾ ਕੋਈ ਮੇਰੀ ਵੱਡੀ ਗਲਤੀ ਨਹੀਂ ਸਿਰਫ, ਤੇ ਆਹ ਵੇਖੋ ਡੰਡੇ ਨਾਲ ਲਾਸਾਂ ਪਾਤੀਆਂ ਇਹਦੇ ਤੇ ਉਂਗਲਾਂ ਤੇ ਵੀ ਖੂਨ ਕੱਢਿਆ। ਉਂਗਲਾਂ ਦਿਖਾ ਪੁੱਤ। ਆਹ ਉਂਗਲਾਂ ਪਤਾ ਨਹੀਂ ਕੱਚ ਦਿੱਤੀਆਂ ਇਹਦੇ, ਦੇਖੋ ਮਾਸਟਰ ਨੇ।
ਔਰ ਰੁਮਾਲ।
ਆਹ ਰੁਮਾਲ ਖੂਨ ਨਾਲ ਭਿੱਜਿਆ ਤੇ ਇਹ 4S school ਬੱਚੇ ਦੀ, 4S school ਆ ਜਿਹੜਾ ਹਰੀਕੇ, ਉਹਦੀ ਕਰਤੂਤ ਆ। ਹੁਣ ਉਹ ਤੇ ਹੀ ਕਾਰਵਾਈ ਤੇ ਕਰਾਂਗੇ, ਤਾਂ ਕਰਕੇ ਵੀਡੀਓ ਪਾ ਰਹੇ ਆ ਵੀ ਲੋਕਾਂ ਨੂੰ ਇਹਦੇ ਬਾਰੇ ਦੱਸੀਏ ਵੀ ਇਹ ਸਕੂਲਾਂ ਵਾਲੇ ਜਿਹੜੇ ਮਾਸਟਰ ਜਿਹੜੇ ਪਾਸੇ ਹਿਮਾਚਲੋਂ ਪੜ੍ਹਾਉਣ ਆਉਂਦੇ ਕੀ ਕਰਦੇ ਆ। ਇਹਨਾਂ ਪਿਤਾ ਜੀ ਆ, ਤੁਸੀਂ ਦੱਸੋ ਰਣਜੀਤ ਜੀ ਵੀ ਕੀ ਗੱਲ ਆ ਤੇ ਬੱਚੇ ਨੂੰ ਕਿੰਨਾ ਕੁੱਟਿਆ, ਕੀ ਆ ਕੇ ਦੱਸਿਆ ਬੱਚੇ ਨੇ?
ਮੈਂ ਤਾਂ ਵੀਰ ਜੀ ਹੁਣੇ ਘਰੇ ਆਇਆ ਅਖੰਡ ਪਾਠ ਸਾਹਿਬ ਦੇ ਰੌਲ ਤੋਂ, ਤੇ ਆਉਂਦੇ ਨੂੰ ਬੈਠਾ ਤੇ ਪਹਿਲਾਂ ਤੇ ਇਹਨੇ ਮੈਨੂੰ ਦੱਸਿਆ ਨਹੀਂਗਾ, ਤੇ ਹੁਣ ਇਹਨੇ ਮੈਨੂੰ ਆਂਹਦਾ ਵੀ ਮੈਨੂੰ ਮਾਸਟਰ ਨੇ ਮਾਰਿਆ। ਮੈਂ ਕਿਹਾ ਕਿਹੜੀ ਗੱਲੋਂ? ਆਂਹਦਾ ਵੀ ਕੋਈ ਏਡੀ ਗਲਤੀ ਨਹੀਂ ਹੋਈ। ਮੈਂ ਕਿਹਾ ਚੱਲ ਮਾੜਾ ਮੋਟਾ ਮਾਰ ਦੇਗਾ। ਮੈਨੂੰ ਤਾਂ ਮਾੜਾ ਮੋਟਾ ਨਹੀਂ ਮਾਰਿਆ, ਵੇਖ ਤਾਂ ਹੀ ਮੇਰੇ ਲੱਕ ਦਾ ਕੀ ਹਾਲ ਆ, ਤੁਸੀਂ ਆਪ ਹੀ ਵੇਖ ਲਿਆ ਨਾ। ਇੰਨਾ ਤੇ ਕੋਈ ਜ਼ਿਆਦਾ ਜੁਰਮ ਹੋਵੇ ਤੇ ਪੁਲਿਸ ਵੀ ਨਹੀਂ ਕੁੱਟਦੀ ਏਡੇ।
ਬਿਲਕੁਲ ਜੀ ਬਿਲਕੁਲ, ਚਪੇੜ ਮਾਰ ਲੇ ਬੱਚੇ ਤੇ ਕੋਈ ਮਾਸਟਰ ਜ਼ਿਆਦਾ ਤੇ ਚਪੇੜ ਮਾਰ ਦਿੰਦਾ।
ਕੋਈ ਵੀ ਥਾਣੇਦਾਰ ਕੋਈ ਬੱਚੇ ਨੂੰ ਏਡੇ ਨੂੰ ਕੁੱਟਦਾ ਨਹੀਂ।
ਨਹੀਂ ਕੁੱਟਦਾ ਜੀ।
ਆਹ ਵੇਖ ਇਹਨਾਂ ਨੇ ਕੀ ਨੇ ਕਰਤੂਤ ਕੀਤੀ, ਹੁਣ ਦੱਸੋ ਇਹਦੀ ਕੀ ਕਾਰਵਾਈ ਹੋਣੀ ਚਾਹੀਦੀ?
ਮੈਂ ਨਾ ਜੀ ਸਕੂਲ ਤੇ ਵੇਖੋ ਵੀ ਜੇ ਬੱਚੇ ਦਾ ਕੋਈ ਇਹਦਾ ਕਸੂਰ ਸੀ ਨਾ, ਇਹ ਆ ਵੀ ਰਾਣਾ ਜੀ ਕਸੂਰ ਸੀ ਕੋਈ ਬੱਚੇ ਦਾ, ਚਪੇੜ ਮਾਰ ਦਿੰਦੇ। ਜੇ ਇਹਨੇ ਕੋਈ ਸੀਰੀਅਸ ਗਲਤੀ ਕੀਤੀ ਤੁਹਾਨੂੰ ਸੱਦਦੇ।
ਸਾਨੂੰ ਸੱਦਦੇ।
ਡੰਡਾ ਮਾਰ ਕੇ ਲਾਸਾਂ ਪਾਉਣੀਆਂ ਪਿੰਡੇ 'ਚ ਤੇ ਉਂਗਲਾਂ ਤੇ ਖੂਨ ਕੱਢਣਾ ਕੁੱਟ ਕੇ, ਤੇ ਇਹ ਕਿੱਥੋਂ ਦੀ ਸੱਚਾਈ ਆ? ਇਹ 4S school ਜਿਹੜਾ ਹਰੀਕੇ ਆ, ਉਹ ਸਕੂਲ ਨੇ ਕਰਤੂਤ ਕੀਤੀ ਆ। ਪੁੱਤ ਮਾੜੀ ਦੱਸੀਂ ਗੱਲ ਹੋਈ ਕੀ ਤੁਹਾਡੀ ਜੋ ਤੇਰੇ ਨਾਲ ਹੋਈ, ਮਾਸਟਰ ਨੇ ਕੀਤਾ।
ਸੱਚੋ ਸੱਚ ਦੱਸ, ਜੇ ਜ਼ਿਆਦਾ ਤਾਂ ਵੀ ਦੱਸ ਦੇ।
ਗੱਲ ਕੋਈ ਨਹੀਂ, ਮੈਂ ਕੰਮ ਬਲੈਕਬੋਰਡ ਤੇ ਕੰਮ ਕਰਾਉਂਦਾ ਸੀ ਸਰ।
ਹਾਂਜੀ।
ਤੇ ਅਸੀਂ ਐਂਡ ਤੇ ਬੈਠੇ, ਮਾੜੀ ਮੋਟੀ ਸ਼ਰਾਰਤ ਹੋ ਜਾਂਦੀ ਤੇ ਮੁੰਡਾ ਇੱਕ ਹੋਰ ਉਹ ਮਾੜਾ ਮਗਰ ਆਇਆ ਸੀ ਤੇ ਮੁੜ ਕੇ ਸਾਰਾ ਸਰ ਕਹਿੰਦੇ ਮਗਰ ਕਾਹਤੋਂ ਗਿਆ ਤੇ ਉਹ ਮੇਰਾ ਪੈਨ ਥੱਲੇ ਡਿੱਗ ਪਿਆ ਸੀ।
ਅੱਛਾ ਜੀ।
ਤੇ ਮੈਂ ਲਿਖਿਆ ਨਹੀਂ, ਬਲੈਕਬੋਰਡ ਤੇ ਕੰਮ ਲਿਖਾਇਆ ਤੇ ਮੈਂ ਲਿਖਿਆ ਨਹੀਂ ਕੰਮ। ਤੇ ਸਰ ਨੇ ਲਿਖਿਆ ਕਿਉਂ ਨਹੀਂ? ਮੈਂ ਕਿਹਾ ਲਿਖਿਆ ਤੇ ਸਰ ਮੁੜ ਕੇ ਅੱਗੋਂ ਮੁੜ ਕੇ ਚਪੇੜਾਂ ਮਾਰਨ ਲੱਗ ਪਏ, ਤੂੰ ਲਿਖਿਆ ਕਿਉਂ ਨਹੀਂ ਏਦਾਂ?
ਅੱਛਾ ਜੀ।
ਤੇ ਮੁੜ ਕੇ ਮਾੜਾ ਜਿਹਾ ਮੈਂ ਹੋਇਆ, ਮੈਂ ਕਿਹਾ ਮੈਂ ਲਿਖ ਲੈਨਾ ਏਦਾਂ ਮਾੜਾ ਜਿਹਾ ਮੈਂ ਆਖਿਆ।
ਆਹ ਕਹੀਦਾ ਹੀ ਆ, ਕੋਈ ਗੱਲ ਨਹੀਂ।
ਕਹੀਦਾ ਤੇ ਮੁੜ ਕੇ ਮੂੰਹ ਤੇ ਚਪੇੜਾਂ ਮਾਰਨੇ, ਪੱਗ ਬੰਨ੍ਹੀ, ਪੱਗ ਲਾਹ ਤੀ ਸੀ ਮੇਰੀ ਉਹਨਾਂ ਨੇ।
ਅੱਛਾ, ਪੱਗ ਲਾਹ ਤੀ।
ਤੇ ਆਵੇ ਮੇਰੇ ਹੱਥ ਤੇ ਡੰਡੇ ਮਾਰਨ ਵਾਲੇ ਆਵੇ।
ਨਹੀਂ ਵੇਖਿਆ ਪੁੱਤ, ਲਾਸਾਂ ਪਈਆਂ ਵਾ।
ਵੇਖੋ ਜੀ, ਭਾਈ ਰਣਜੀਤ ਸਿੰਘ ਰਾਗੀ ਸਿੰਘ ਆ।
ਬਿਲਕੁਲ ਜੀ।
ਅੰਮ੍ਰਿਤਧਾਰੀ ਸਾਰੀ ਫੈਮਿਲੀ ਆ, ਗੁਰਸਿੱਖ ਬੱਚਾ ਵਾ ਤੇ ਬਹੁਤ ਮਾੜਾ ਕੀਤਾ। ਇਹਨਾਂ ਤੇ ਪੁਲਿਸ ਨਹੀਂ ਤਸ਼ੱਦਦ ਕਰਦੀ ਹੁਣ।
ਬਿਲਕੁਲ ਜੀ।
ਤੇ ਆਹ ਵੇਖੋ ਇਹਦੇ ਕੀ ਹਾਲ ਬਣਾਇਆ ਪਿਆ ਮਗਰ ਮੋਰਾਂ ਦੇ ਤੇ।
ਮੈਂ ਵਿਖਾ ਚੁੱਕਾ ਜੀ, ਆਵੇ ਆ ਮੈਂ ਵੀਰਾਂ ਨੂੰ ਦੁਬਾਰਾ ਵਿਖਾਉਣਾ ਲਾਸਾਂ, ਆਵੇ ਆ ਲਾਸਾਂ ਵਿਖਾ ਬੇਟਾ, ਆਹ ਲਾਸਾਂ ਪਾਈਆਂ ਵਾ ਸਕੂਲੇ। ਕੀ ਇਹਨੇ ਕ੍ਰਿਮੀਨਲ, ਕੀ ਇਹਨੇ ਵਿਚਾਰੇ ਨੇ ਕੀ ਕੀਤਾ ਵੀ ਇਹਨਾਂ ਲਾਸਾਂ ਪਾਈਆਂ ਦੇ।
ਇਹ ਬਹੁਤ ਮਾੜੀ ਗੱਲ ਆ, ਉਹਦੇ ਉੱਤੇ ਕਾਰਵਾਈ ਕਰਾਵਾਂਗੇ ਜੀ।
ਬਿਲਕੁਲ ਜੀ ਬਿਲਕੁਲ। ਇੱਕ ਬੰਦਾ ਵੀ ਹਿਮਾਚਲ ਦਾ ਸ਼ਾਇਦ ਕਿਤੇ ਆਂਹਦੇ ਉੱਧਰ ਦਾ।
ਆਹੋ ਜੀ, ਬੱਚਾ ਹੁਣ ਅੰਮ੍ਰਿਤਧਾਰੀ ਪਰਿਵਾਰ ਦਾ ਬੱਚਾ, ਦੀ ਪੱਗ ਰੋਲੀ ਗਈ ਹੈ, ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਕਿੱਡੀ ਮਾੜੀ ਗੱਲ ਹੈ।
ਕਿੱਡੀ ਮਾੜੀ ਗੱਲ ਉੱਥੇ ਪੱਗ ਨਾ, ਜੇ ਪ੍ਰਧਾਨ ਜੀ ਕੋਈ ਗਲਤੀ ਸੀ ਨਾ ਇਹਦੀ, ਪਹਿਲੀ ਗੱਲ ਤਾਂ ਗਲਤੀ ਇਹਦਾ ਸੀਰੀਅਸ ਹੈ ਨਹੀਂ, ਜੇ ਸੀਰੀਅਸ ਗਲਤੀ ਤੇ ਮਾਂ ਪਿਓ ਨੂੰ ਸੱਦ ਕੇ ਜੋ ਮਰਜ਼ੀ ਸਜ਼ਾ ਦਿੰਦੇ।
ਬੱਚੇ ਗਲਤੀ ਕਰਦੇ ਆ।
ਕਰਦੇ ਆ, ਕੋਈ ਗੱਲ ਨਹੀਂ।
ਇਹਦੇ ਮਾਂ ਪਿਓ ਦੇ ਨਾਲ ਗੱਲ ਕਰਦਾ।
ਬਿਲਕੁਲ, ਬਿਲਕੁਲ। ਤੇ ਬੱਚੇ ਨੂੰ ਕੁੱਟਣਾ ਜਾਂ ਡੰਡੇ ਮਾਰਨੇ, ਉਹਦੀਆਂ ਉਂਗਲਾਂ ਤੇ ਖੂਨ ਕੱਢਣਾ ਕਿੱਡੀ ਕੁ। ਇਹਦੇ ਲਈ ਵੀਰੇ ਮੈਂ ਵੀਡੀਓ ਅਸੀਂ ਤਾਂ ਬਣਾ ਰਹੇ ਹਾਂ ਵੀ ਲੋਕਾਂ ਨੂੰ ਸੱਚਾਈ ਵਿਖਾਈਏ। ਬਾਕੀ ਜਿਹੜੀ ਕਾਰਵਾਈ ਕਰਾਉਣੀ ਆ ਉਹ ਮਾਸਟਰ ਤੇ ਜੋ ਵੀ ਉਸ ਤੋਂ ਅਸੀਂ ਹੁਣ ਆਵੇ ਇੱਕ ਵਾਰੀ ਚੌਂਕੀ ਥਾਣੇ ਉੱਥੇ ਜਾ ਕੇ ਹੀ ਦਿੰਦੇ ਆ ਇਤਲਾਹ। ਉਹ ਤੋਂ ਬਾਅਦ ਅਸੀਂ ਸਵੇਰੇ ਜਥੇਬੰਦੀਆਂ ਨੂੰ ਜੋ ਵੀ ਹੋਊਗਾ ਜੀ ਉਹਨਾਂ ਤੇ ਕਾਰਵਾਈ ਫੁੱਲ ਕਰਾਵਾਂਗੇ।